ਕੱਲਾ 1 ਲੱਖ ਕਿਊਸਿਕ ਪਾਣੀ ਲੈ ਸਕਦੇ ਆ ਇਹਨਾਂ ਨੇ ਪਹਿਲੇ ਦਿਨ ਢਾਈ ਲੱਖ ਦੂਜੇ ਦਿਨ ਢਾਈ ਲੱਖ ਫਿਰ 3 ਲੱਖ ਤੇ ਜਿਹੜਾ ਮਾਧਪੁਰ ਡੈਮ ਹੈ ਉਹ ਦਾ ਟੁੱਟ ਗਿਆ ਮੁੱਖ ਮੰਤਰੀ ਭਵਨਤਮਨ ਨੂੰ ਚਿੱਠੀ ਲਿਖੀ ਕਿ ਮਾਧਪੁਰ ਡੈਮ ਕਮਜ਼ੋਰ ਹੋ ਗਿਆ ਤੁਸੀਂ ਸਾਨੂੰ ਪੈਸੇ ਭੇਜੋ ਅਸੀਂ ਰਿਪੇਅਰ ਕਰ ਲਈਏ ਜੇ ਇਹ ਨਾ ਰਿਪੇਅਰ ਹੋਇਆ ਕਿਉਂਕਿ ਉਹ ਫਿਰ ਸਾਰਾ ਤਬਾਹ ਹੋ ਜਾਊਗਾ ਭਰਾਂ ਦੇਉਗੇ 1 ਰੁਪਿਆ ਨਹੀਂ ਭੇਜਿਆ ਆ ਜਦੋਂ ਦੇ ਝਾੜੂ ਵਾਲੇ ਆਏ ਐ ਤਕਰੀਬਨ 4 ਸਾਲਾਂ ਨੂੰ ਮੀਟਿੰਗ ਨਹੀਂ ਕੀਤੀ ਬੰਦੀ ਨਹੀਂ ਸਾਫ਼ ਕੀਤੀ ਕੁਛ ਕੀਤਾ ਹੀ ਨਹੀਂ ਤੇ ਅੱਜ ਦੇ ਹੁਕਮਿੱਤਾ ਵੱਡਾ ਰਸਤਾ ਹੋ ਗਿਆ ਸਹੀ ਮੰਨਤੇ ਇਹਨੇ ਪਾਪ ਕੀਤਾ ਅੱਗੋਸ਼ਿਤ ਹੋਵੇ ਅਚਾਨਕ ਰਮੋਖ ਹੋ ਗਿਆ ਛੜ ਗਈ ਸਰਗੁਣਤ ਮਾਲੂ ਸੱਕਰੇ ਪਠਾਇਆ ਸ਼ਾਮ ਨੂੰ ਪੇਟੀ ਭੇਜ ਦਿੰਦੇ ਆ ਸਰਕਾਰ ਚਾਹ ਰਿਆ ਕੇਜਰੀਵਾਲ ਆ ਆਮ ਮਹੱਲੀ ਰਹਿੰਦਾ ਕੇਜਰੀਵਾਲ ਸਸੋਡਿਆ ਤੇ ਜੈਨੇ ਦੇ ਮੰਤਰੀ ਛੇ ਛੇ ਮਹੱਮੇ ਦੇਤੇ ਫਿਰ ਉਹਨਾਂ ਦਾ ਕੰਮ ਇੱਕੋ ਹੀ ਜਾਂ ਪੈਸਾ ਇਕੱਠਾ ਕਰਨਾ ਯਾਦ ਆ ਕੈਪਟਨ ਅਮਰਿੰਦਰ ਸਿੰਘ ਨੇ ਹੁਣ ਕਾ ਸਾਦੀ ਸੌ ਖਾਦੀ ਜਿੰਮਤ ਕਰਜ਼ਾ ਮਾਫ ਕਰ ਦੂੰਗਾ ਐ ਨਹੀਂ ਦੇ ਗਿਆ ਪਛੋਕੜ ਕੀ ਉਹਦਾ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਥੋੜਾ ਖਾਲੇ ਤੇ ਕੀ ਫਰਕ ਪੈਂਦਾ ਛਾਨ ਹੋਇਆ ਆ ਬਾਕੀ ਜਾਣਾ ਸੀ ਜੇ ਸਰਕਾਰ ਨਿਲਕੀ ਨਾ ਕਰਦੀ ਮੈਂ ਉਹ ਸਾਰਾ ਕੁਝ ਪਤਾ ਕਰਾ ਕੇ ਮਦਦ ਦੱਸਣਾ ਚਾਹਣਾ ਹੈ ਆਪਣਾ ਜਿਹੜਾ ਪਾਣੀ ਆਉਂਦਾ ਆ ਥੀਨ ਡੈਮ ਤੋਂ ਜਿਹੜਾ ਛੱਡੇ ਜਾਂਦਾ ਉਹਦੇ ਅੱਗੇ ਆ ਜਾਂਦਾ ਮਾਧੋਪੁਰ ਡੈਮ ਉਤੋਂ ਫਿਰ ਤੁਹਾਡੇ ਕੋਲੇ ਆਉਂਦਾ ਮੈਂ ਸਾਰਾ ਰਿਕਾਰਡ ਦੇਖਿਆ ਤੁਸੀਂ ਹੈਰਾਨ ਲੈ ਜਾਓਗੇ ਜਦੋਂ ਇਹਨਾਂ ਨੇ ਗੇਟ ਠੱਡੇ ਉਸ ਦਿਨ ਤੋਂ 20 ਦਿਨ ਪਹਿਲੇ ਇੱਕ ਬੂੰਦ ਪਾਣੀ ਛੱਡਿਆ ਸੀ ਉਹਨਾਂ ਨੇ ਪਾਣੀ ਹਰ ਰੋਜ਼ ਵਗਦਾ ਗਿਆ ਤੇ ਜਦੋਂ ਜਮਨ ਸਿਕਰ ਤੇ ਪਹੁੰਚ ਗਿਆ ਇਹਨਾਂ ਨੇ ਸਾਰੇ ਗੇਟ ਖੋਲ ਦਿੱਤੇ 2.5 ਲੱਖ ਕਿਊਸਿਕ ਪਾਣੀ 1 ਮਿੰਟ ਖੋਲਤਾ ਆ ਜਿਹੜੇ ਦਰਿਆ ਆਪਣੇ ਕੱਲਾ 1 ਲੱਖ ਜੂਸਿਕ ਪਾਣੀ ਲੈ ਸਕਦੇ ਆ ਇਹਨਾਂ ਨੇ ਪਹਿਲੇ ਦਿਨ ਢਾਈ ਲੱਖ ਦੂਜੇ ਦਿਨ ਢਾਈ ਲੱਖ ਫਿਰ 3 ਲੱਖ ਤੇ ਜਿਹੜਾ ਮਾਧਪੁਰ ਡੈਮ ਹੈ ਉਹ ਦਾ ਟੁੱਟ ਗਿਆ ਤੇ ਉਹ ਵੀ ਪੱਛ ਸਕਦਾ ਸੀ 7 ਮਹੀਨੇ ਪਹਿਲੇ ਜਨਵਰੀ ਚ ਇੰਜੀਨੀਅਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਮਾਧਪੁਰ ਡੈਮ ਕਮਜ਼ੋਰ ਹੋ ਗਿਆ ਤੁਸੀਂ ਸਾਨੂੰ ਪੈਸੇ ਭੇਜੋ ਅਸੀਂ ਰਿਪੇਅਰ ਕਰ ਲਈਏ ਜੇ ਮੈਂ ਨਾਰਪੇਰ ਹੋਇਆ ਟੁੱਟ ਜੂਗਾ ਫਿਰ ਸਾਰਾ ਤਬਾਹ ਹੋ ਜਾਊਗਾ ਹੈਰਾਨ ਰਹ ਜੂਗੇ 1 ਰੁਪਿਆ ਨਹੀਂ ਭੇਜਿਆ ਉਹ ਵੀ ਟੁੱਟ ਗਿਆ ਵੱਡੇ ਬਾਦਲ ਸਾਹਿਬ ਮੈਨੂੰ ਯਾਦ ਹੈ ਉਹ ਜੇ ਹਰ ਸਾਲ ਜਨਵਰੀ ਦੇ ਮਹੀਨੇ ਮੀਟਿੰਗ ਕਰ ਲੈਂਦੇ ਸੀ ਪੁੱਛਦੇ ਹੁੰਦੇ ਸੀ ਕਿ ਬਰਸਾਤਾਂ ਤੋਂ ਪਹਿਲੇ ਪਹਿਲੇ ਕੀ ਚੀਜ਼ ਦੀ ਲੋੜ ਹੈ ਤੇ ਸਾਰਾ ਪ੍ਰਬੰਧ ਕਰਕੇ ਬਰਸਾਤਾਂ ਤੱਕ ਸਾਰਾ ਇੰਤਜ਼ਾਮ ਹੋ ਜਾਂਦਾ ਸੀ ਬੰਦ ਪੱਕੇ ਹੋ ਜਾਂਦੇ ਸੀ ਜਾ ਕਿਸੇ ਚੀਜ਼ ਦੀ ਕਮੀ ਨੂੰ ਪੂਰੀ ਕਰ ਲੈਂਦੇ ਸੀ ਅੱਜ ਜਦੋਂ ਦੇ ਝਾੜੂ ਵਾਲੇ ਆਏ ਐ ਤਕਰੀਬਨ 4 ਸਾਲਾਂ ਦੀ ਮੀਟਿੰਗ ਨਹੀਂ ਕੀਤੀ ਬੰਦ ਨਹੀਂ ਸਾਫ਼ ਕੀਤੇ ਕੁਛ ਕੀਤਾ ਹੀ ਨਹੀਂ ਤੇ ਅੱਜ ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਸਹੀ ਮੈਂ ਤੇ ਇਹਨਾਂ ਨੇ ਪਾਪ ਕੀਤਾ ਆ ਦੋਸ਼ੀ ਥੋਡੇ ਆ ਝਾੜੂ ਵਾਲਾ ਮੁਖਮਾ ਕੀ ਹੈ ਥੋਡੇ ਕੋਲ ਸਰਕਾਰ ਹੈ ਅੱਜ ਸਰਕਾਰ ਹੈ ਹੀ ਨਹੀਂ ਪੰਜਾਬ ਵਿੱਚ ਫਗਵੰਤਮਾਨ ਨੂੰ ਸੱਕਰੇ ਪਠਾਇਆ ਸ਼ਾਮ ਨੂੰ ਪੇਟੀ ਭੇਜ ਦਿੰਦੇ ਆ ਸਰਕਾਰ ਚਲਾ ਰਿਆ ਕੇਜਰੀਵਾਲ ਆਪ ਮੁਹੱਲੀ ਰਹਿੰਦਾ ਕੇਜਰੀਵਾਲ ਸਸੋੜੀਆ ਦਾ ਜੈਨੇ ਦੇ ਮੰਤਰੀ ਛੇ ਛੇ ਮਹਿਕਮੇ ਦੇ ਤੇ ਫਿਰ ਉਹਨਾਂ ਦਾ ਕੰਮ ਇੱਕੋ ਹੀ ਜਾਂ ਪੈਸਾ ਇਕੱਠਾ ਕਰਨਾ ਲੈਂਡ ਪੂਲਿੰਗ ਰਾਈਂ ਟੈਂਡਰਾਂ ਰਾਈਂ ਹਰ ਚੀਜ਼ ਚ ਪੈਸਾ ਇਕੱਠਾ ਕਰਨ ਦੇ ਲੰਗੇ ਐ ਇਹਨਾਂ ਦੇ ਇੱਕੋ ਇੱਕ ਕੰਮ ਐ ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਐ ਤੁਸੀਂ ਹੈਰਾਨ ਦੇ ਜੋਗੇ ਚਲੋ ਹੜ ਆਗੇ ਉਹਨੇ ਬਾਅਦ ਵੀ ਨਹੀਂ ਆਏ ਮਦਦ ਕਰਨ ਜਿੰਨੇ ਬੰਦ ਬੰਨੇ ਐ ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਐ ਹਜ਼ਾਰ ਹਜ਼ਾਰ ਰੁਪਏ ਕਿੱਲਾ ਪੈਸਾ ਇਕੱਠਾ ਕਰਕੇ ਬੰਨੇ ਐ ਜੇ ਸ਼ਰਮ ਹੁੰਦੀ ਤੇ ਹੜ ਆਗੇ ਚਲੋ ਹੋ ਗਿਆ ਨੁਕਸਾਨ ਉਦੋਂ ਦਾ ਭੇਜ ਦਿੰਦੇ ਜੀਐਸਪੀਆ ਉਦੋਂ ਦਾ ਡੀਜ਼ਲ ਦੇ ਦਿੰਦੇ ਉਹ ਤਾਂ ਇੰਜੀਨੀਅਰ ਭੇਜਦੇ ਸਰਕਾਰ ਕੋਲੇ ਕਿੰਨੀ ਤਾਕਤ ਅੱਜ ਤੱਕ ਨਹੀਂ ਦਿੱਤਾ ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ ਆਪਨਾ ਬਚਾ ਆਪ ਕੀਤਾ ਸਰਕਾਰ ਦਾ ਕੋਈ ਨਾਂ ਨਹੀਂ ਅੱਜ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਕਰਖੇ ਆ ਜਿਹੜਾ ਝੂਠ ਬੋਲਦਾ ਆਪਾਂ ਵੋਟ ਪਾ ਦਿੰਨੇ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ ਜਿਹੜਾ ਹੁੰਦਾ ਯਾਦ ਆ ਕੈਪਟਨ ਅਮਰਿੰਦਰ ਸਿੰਘ ਨੇ ਗੁੜਕਾ ਸਾਹਿਬ ਦੀ ਸੌਖਾਦੀ ਕਿ ਮੈਂ ਕਰਜ਼ਾ ਮਾਫ਼ ਕਰ ਦੂੰਗਾ ਐ ਨਹੀਂ ਦੇਖਿਆ ਪਛੋਕਰ ਕੀ ਹੁੰਦਾ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਥੋੜਾ ਖਾਲੇ ਤੇ ਕੀ ਫਰਕ ਪੈਂਦਾ ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇਦੇ ਉਹ ਖਰਾਬ ਕਰਤੇ ਆ ਝਾੜੂ ਵਾਲੇ ਆਏ ਫਿਰ ਉਹਨੂੰ ਗਰੰਟੀਆਂ ਦੇਣ ਲੱਗ ਬਦਲਾਅ ਲੈ ਕੇ ਆਵੋਗੇ ਇਹ ਲੈ ਕੇ ਆਵਾਂਗੇ ਲੈ ਲੇ ਦੇਖਿਆ ਕੀ ਹੋ ਗਿਆ 5 ਸਾਲ 10 ਸਾਲ ਖਰਾਬ ਆਪਣੇ ਆਪਣੇ ਹੁੰਦੇ ਆ ਕਾਲੀ ਦਲ ਥੋਡੀ ਆਪਣੀ ਪਾਰਟੀ ਹੈ ਥੋੜੇ ਬਜ਼ੁਰਗਾਂ ਨੇ ਬਣਾਈ ਪਾਰਟੀ ਆ ਥੋੜੇ ਬਜ਼ੁਰਗਾਂ ਤੇ ਬਜ਼ੁਰਗਾਂ ਦੀ ਪਾਰਟੀ ਹੈ ਦੇਖੋ ਥੋੜੇ ਬਜ਼ੁਰਗ ਕਿੰਨੇ ਅਸੂਲੀ ਸੀ ਪੰਥ ਤੋਂ ਬਿਗੈਰ ਸੋਚਦੇ ਵੀ ਨਹੀਂ ਸੀ ਕਾਲੀ ਦਲ ਦੇ ਬਿਗੈਰ ਸੋਚਦੇ ਹੀ ਨਹੀਂ ਸੀ ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਬਿਗੈਰ ਚੱਲਦਾ ਹੀ ਨਹੀਂ ਸੀ ਆਪਾਂ ਜਿਹੜੇ ਨਵੇਂ ਆਏ ਆ ਤਜਰਬੇ ਆ ਵੀ ਦੇਖ ਲਓ ਉਹ ਵੀ ਦੇਖ ਲਓ ਉਹ ਵੀ ਦੇਖ ਲਓ ਤੇ ਨੁਕਸਾਨ ਆਪਣਾ ਹੋਇਆ ਹੈ ਕੱਤ ਹਜ਼ੂਰ ਸਾਹਿਬ ਦੇ ਵੀ ਕਬਜ਼ਾ ਬਾਹਰ ਲਿਆਨੇ ਕਰ ਲਿਆ ਕੱਤ ਪਟਨਾ ਸਾਹਿਬ ਦੇ ਵੀ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕਰਾਤਾ ਤੁਸੀਂ ਤੇ ਐਸਟੀਪੀਸੀ ਵੀ ਕਬਜ਼ਾ ਤੋੜ ਦਿੱਤੀ ਫਟ ਬਚਿਆ ਕੀ ਆ ਬਕਲਾ ਪੰਜਾਬ ਬਚਿਆ ਇੱਥੇ ਵੀ ਕਬਜ਼ਾ ਕਰਨ ਲੱਗੇ ਸੀ ਆ ਅਸੀਂ ਲੜ ਲੁੜ ਕੇ ਮਸਾ ਬਚਾਇਆ ਨਹੀਂ ਤਾਂ ਤੁਹਾਡੇ ਉੱਤੇ ਸਾਰਿਆਂ ਦੇ ਕਬਜ਼ਾ ਹੋ ਜਾਣਾ ਸੀ ਉਹਨਾਂ ਨੇ ਫੈਸਲਾ ਕਰਨਾ ਸੀ ਕਿ ਕੀ ਕੰਮ ਕਰੂੰਗੀ ਆ ਹਾਲਾਤ ਬਣਾ ਦਿੱਤੇ ਐਸ ਕਰਕੇ ਮੈਂ ਇਹ ਬੇਨਤੀ ਕਰਨਾ ਚਾਹਣਾ ਹਲੇ ਵੀ ਕੁਝ ਨਹੀਂ ਵਿਗੜਿਆ ਤਗੜਾ ਕਰ ਦੋ ਆਪਣੀ ਕੌਮ ਦੀ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਹਲੇ ਵੀ ਗੱਲਾਂ ਚ ਆ ਗਏ ਤੇ ਤੁਸੀਂ ਤਕੜਾ ਨਾ ਕੀਤਾ ਫਿਰ ਦੋਸ਼ੀ ਕੌਮ ਹੋਊਗੀ ਐਸ ਕਰਕੇ